भारत माता की! वंदे, वंदे, वंदे! भारत माता की! वंदे, वंदे, वंदे!
ਮੈਡਮ, ਜਿਹੜਾ ਜਿਹੜਾ ਇਹ ਪ੍ਰੋਟੈਸਟ ਕੀਤਾ ਗਿਆ, ਕਿਉਂ ਕੀਤਾ ਗਿਆ?
ਤੇ ਪਹਿਲਗਾਮ ਦੇ ਵਿੱਚ ਹੋਈ ਅਤਿਅੰਤ ਦਰਦਨਾਕ ਘਟਨਾ, ਉਹਦੇ ਵਿਰੋਧ ਚ ਰੋਸ ਮਾਰਚ ਨਿਕਾਲਿਆ ਗਿਆ। ਸਾਰਿਆਂ ਨੂੰ ਪਤਾ ਕਿ ਉੱਥੇ ਜੋ ਕਤਲੇਆਮ ਹੋਇਆ, ਉਹ ਧਰਮ ਦੇ ਆਧਾਰ ਤੇ ਹੋਇਆ। ਬਹੁਤ ਹੀ ਘਿਨੌਣੀ ਹਰਕਤ ਹੈ ਇਹ ਦਹਿਸ਼ਤਗਰਦਾਂ ਵੱਲੋਂ, ਤਾਂ ਇਸ ਦਾ ਮੂੰਹ ਤੋੜ ਜਵਾਬ ਹੈ ਜਿਹੜਾ ਸਾਡੀ ਸਰਕਾਰ ਨੂੰ ਦੇਣਾ ਚਾਹੀਦਾ ਤੇ ਕਿਸੇ ਵੀ ਕੀਮਤ ਤੇ ਉਹਨਾਂ ਨੂੰ ਬਖਸ਼ਿਆ ਨਹੀਂ ਜਾਣਾ ਚਾਹੀਦਾ। ਬਿਲਕੁਲ ਉਸੇ ਸਟਾਈਲ ਦੇ ਵਿੱਚ ਉਹਨਾਂ ਦਾ ਕਤਲ ਕੀਤਾ ਜਾਣਾ ਚਾਹੀਦਾ ਜਿਸ ਸਟਾਈਲ ਦੇ ਵਿੱਚ ਉਹਨਾਂ ਨੇ ਕੀਤਾ ਸੀ, ਤਾਂ ਕਿ ਪਰਿਵਾਰਾਂ ਨੂੰ ਕੁਝ ਰਾਹਤ ਮਿਲ ਸਕੇ। ਅੱਜ ਸਾਰਾ ਦੇਸ਼ ਉਹਨਾਂ ਦੇ ਕਤਲੇਆਮ ਦੀ ਦੇ ਸ਼ੋਕ ਸਾਗਰ ਦੇ ਵਿੱਚ ਡੁੱਬਿਆ ਹੋਇਆ। ਕੋਈ ਵੀ ਬੰਦਾ ਹੰਝੂ ਬਹਾਏ ਬਿਨਾਂ ਨਹੀਂ ਰਹਿ ਸਕਦਾ। ਕਹਿੰਦੇ, "हम क्या करने आए थे, क्या कर बैठे, कहीं मंदिर तो कहीं मस्जिद बना बैठे। हमसे तो भली जात उन परिंदों की, जो कभी मंदिर पर कभी मस्जिद पर जा बैठे।" भारत माता की! भारत माता की जय!
ਕੀ ਨਾਮ ਹੈ ਜੀ?
ਜਿਸ ਤਰ੍ਹਾਂ ਮੇਰਾ ਨਾਮ ਮਨੋਹਰ ਲਾਲ, ਜੋ ਅਸੀਂ ਇਹ ਦੇਖਿਆ ਹੈ ਕਿ ਸਾਰੇ ਸਾਰੀ ਦੁਨੀਆ ਜਾਣਦੀ ਹੈ ਕਿ ਜੋ ਇਹ ਪਾਕਿਸਤਾਨ ਆਤੰਕੀ ਦੇਸ਼, ਜਿਸ ਨੇ ਆਤੰਕ ਤੋਂ ਬਿਨਾ ਕੁਝ ਵੀ ਪੈਦਾ ਨਹੀਂ ਕੀਤਾ, ਸਾਡੇ ਨਾਲੋਂ ਅੱਡ ਹੋ ਕੇ, ਸਾਡੇ ਹਿੰਦੁਸਤਾਨ ਨਾਲੋਂ ਅੱਡ ਹੋ ਕੇ ਇਸ ਦੇਸ਼ ਨੇ ਕਿਤੇ ਵੀ ਕਿਸੇ ਵੀ ਖੇਤਰ ਦੇ ਵਿੱਚ ਸਿਰਫ ਅੱਤਵਾਦ ਨੂੰ ਛੱਡ ਕੇ ਕਿਤੇ ਵੀ ਕੋਈ ਤਰੱਕੀ ਨਹੀਂ ਕੀਤੀ। ਸੋ ਇਸ ਦੇਸ਼ ਨੂੰ ਸਾਰੀ ਦੁਨੀਆ ਵੱਲੋਂ ਸਹਾਇਤਾ ਬੰਦ ਹੋ ਚੁੱਕੀ ਹੈ। ਇਸ ਦੇਸ਼ ਦੇ ਨਾਗਰਿਕ ਤਰਾਹੀ ਤਰਾਹੀ ਕਰ ਰਹੇ ਨੇ। ਤੁਸੀਂ ਬਾਈਟ ਦੇ ਵਿੱਚ ਦੇਖੋ, ਪਾਕਿਸਤਾਨੀ ਸਾਰੇ ਹਿੰਦੁਸਤਾਨ ਨਾਲ ਰਲਣ ਨੂੰ ਤਿਆਰ ਨੇ। ਉਹ ਕਹਿੰਦੇ ਨੇ ਕਿ ਵੀਹ ਕਿਲੋਮੀਟਰ ਦੂਰ ਵੀਹ ਰੁਪਏ ਕਿਲੋ ਟਮਾਟਰ ਹੈ, ਸਾਡੇ ਡੇਢ ਸੌ ਰੁਪਏ ਕਿਲੋ ਟਮਾਟਰ ਹੈ, ਸਾਡੇ ਸੌ ਰੁਪਏ ਕਿਲੋ ਆਟਾ ਹੈ। ਜੋ ਬੁਨਿਆਦੀ ਲੋੜਾਂ ਨੇ ਜੋ ਇਨਸਾਨ ਦੀਆਂ, ਉਹ ਇਹ ਦੇਸ਼ ਨਹੀਂ ਪੂਰੀਆਂ ਕਰ ਸਕਦਾ। ਸੋ ਇਸ ਦੇਸ਼ ਨੂੰ ਆਪਣੇ ਨਾਗਰਿਕਾਂ ਤੋਂ ਸਬਕ ਲੈਣਾ ਚਾਹੀਦਾ ਹੈ, ਜੋ ਸਾਡੇ ਨਾਲ ਰਲਣ ਨੂੰ ਤਿਆਰ ਨੇ, ਜੋ ਹਿੰਦੁਸਤਾਨ ਦੇ ਵਿੱਚ ਮਿਲਣ ਨੂੰ ਤਿਆਰ ਨੇ।
ਆ- ਪਾਕਿਸਤਾਨ ਨੂੰ ਆਪਣੀ ਸੁਰੱਖਿਆ ਦੇ ਵਿੱਚ ਕੋਈ ਵੀ ਕੋਈ ਇਹਦੇ ਕੋਲ ਸੀਮਾ ਸੁਰੱਖਿਅਤ ਨਹੀਂ, ਇਹਦਾ ਦੇਸ਼ ਵਾਸੀ ਸੁਰੱਖਿਅਤ ਨਹੀਂ। ਇਹ ਸਾਡੇ ਦੇਸ਼ ਦੇ ਵਿੱਚ ਆਤੰਕ ਫੈਲਾ ਕੇ ਸਾਡੇ ਦੇਸ਼ ਦੀ ਭਾਈਚਾਰੇ ਨੂੰ ਖਤਮ ਕਰਨ ਦੇ ਵਿੱਚ ਲੱਗਿਆ ਹੋਇਆ ਹੈ। ਇਹਦੇ ਕੋਲ ਕੋਈ ਤਾਕਤ ਨਹੀਂ ਜੋ ਸਾਡਾ ਹਿੰਦੁਸਤਾਨ ਦਾ ਇਹ ਮੁਕਾਬਲਾ ਕਰ ਸਕੇ। ਸਿੱਧੇ ਤੌਰ ਤੇ ਲੜਾਈ ਲੜ ਕੇ, ਯੁੱਧ ਲੜ ਕੇ ਇਹ ਆ ਪਾਕਿਸਤਾਨ ਸਾਡਾ ਮੁਕਾਬਲਾ ਨਹੀਂ ਕਰ ਸਕਦਾ। ਸੋ ਅਸੀਂ ਕੇਂਦਰ ਸਰਕਾਰ ਤੋਂ, ਸਟੇਟ ਸਰਕਾਰ ਤੋਂ, ਕਸ਼ਮੀਰ ਦੀ ਤੋਂ ਮੰਗ ਕਰਦੇ ਹਾਂ ਤੇ ਸਾਰੇ ਕਸ਼ਮੀਰੀ ਭਰਾਵਾਂ ਦਾ ਬਹੁਤ ਧੰਨਵਾਦ ਕਰਦੇ ਹਾਂ। ਅਸੀਂ ਪਹਿਲੀ ਵਾਰੀ ਦੇਖ ਰਹੇ ਹਾਂ ਕਿ ਕਸ਼ਮੀਰੀ ਭਰਾਵਾਂ ਨੇ ਅੱਖਾਂ ਦੇ ਵਿੱਚ ਹੰਝੂ ਨੇ। ਕਸ਼ਮੀਰੀ ਭਰਾ ਅੱਜ ਸਾਡੇ ਦੇਸ਼ ਦੇ ਨਾਲ ਖੜੇ ਨੇ। ਇਹ ਬਹੁਤ ਵੱਡੀ ਸਾਡੀ ਸਾਡੇ ਦੇਸ਼ ਦੀ, ਸਾਡੇ ਦੇਸ਼ ਦੇ ਲੋਕਾਂ ਦੀ ਸਰਮਸਤ ਹੈ, ਪ੍ਰਾਪਤੀ ਹੈ, ਏਕਤਾ ਹੈ ਕਿ ਅੱਜ ਕਸ਼ਮੀਰੀ ਇਹਨਾਂ ਲੋਕਾਂ ਨੂੰ ਨੇਸਤਨਾਬੂਦ ਕਰਨ ਲਈ ਤਿਆਰ ਨੇ। ਸਾਡੀ ਸਰਕਾਰ ਨੂੰ, ਸਾਡੀ ਸੈਨਾ ਨੂੰ ਹਰ ਤਰ੍ਹਾਂ ਦਾ ਸਬੂਤ ਦੇਣ ਲਈ, ਹਰ ਤਰ੍ਹਾਂ ਦੀ ਮੁਖਬਰੀ, ਹਰ ਤਰ੍ਹਾਂ ਦੀ ਉਹਨਾਂ ਦੀ ਨ- ਦ- ਆਤੰਕਵਾਦੀਆਂ ਦੇ ਪਤੇ ਦੇਣ ਨੂੰ ਤਿਆਰ ਨੇ। ਸੋ ਮੈਂ ਸਰਕਾਰ ਤੋਂ ਮੰਗ ਕਰਦਾ ਕਿ ਇਹਨਾਂ ਨੂੰ ਬਹੁਤ ਛੇਤੀ ਤੋਂ ਛੇਤੀ ਇਹਨਾਂ ਨੂੰ ਫਾਂਸੀ ਟੰਗ ਕੇ, ਇਹਨਾਂ ਨੂੰ ਸਜ਼ਾ ਦੇ ਕੇ ਸਾਡੇ ਦੇਸ਼ ਦੇ ਵਿੱਚ ਜੋ ਆਕਰੋਸ਼ ਪਾਇਆ ਜਾ ਰਿਹਾ ਹੈ, ਉਹਨੂੰ ਸ਼ਾਂਤ ਕੀਤਾ ਜਾ ਸਕੇ। ਬਹੁਤ ਬਹੁਤ ਧੰਨਵਾਦ ਜੀ।